Amritsar ਦੇ ਅਟਾਰੀ ਬਾਰਡਰ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਭਾਰਤੀ ਸੱਤ ਨਾਗਰਿਕਾਂ ਨੂੰ ਪਾਕਿਸਤਾਨ ਵੱਲੋਂ ਰਿਹਾ ਕੀਤਾ ਗਿਆ। ਸੱਤ ਭਾਰਤੀ ਉਹ ਨਾਗਰਿਕ ਜੋ ਕਿ ਦੋ ਹਜ਼ਾਰ ਤੇਈ ਦੇ ਹੜ੍ਹਾਂ ਦੇ ਦੌਰਾਨ ਪਾਣੀ ਦੇ ਤੇਜ਼ ਵਹਾਅ ਕਰਕੇ ਪਾਕਿਸਤਾਨ ਪਹੁੰਚ ਗਏ ਸੀ, ਜਿਨ੍ਹਾਂ ਨੂੰ ਹੁਣ ਢਾਈ ਸਾਲਾਂ ਬਾਅਦ ਪਾਕਿਸਤਾਨ ਵੱਲੋਂ ਰਿਹਾ ਕੀਤਾ ਗਿਆ। ਤਸਵੀਰਾਂ ਦੇਖ ਕੇ ਤੁਸੀਂ ਵੀ ਭਾਵੁਕ ਹੋ ਜਾਵੋਗੇ, ਕਿਉਂਕਿ ਢਾਈ ਸਾਲਾਂ ਬਾਅਦ ਆਪਣੇ ਬੱਚਿਆਂ ਨੂੰ ਮਿਲ ਕੇ ਅਟਾਰੀ ਵਾਹਗਾ ਬਾਰਡਰ ਤੇ ਉਹਨਾਂ ਦੇ ਪਰਿਵਾਰ ਭਾਵੁਕ ਹੋ ਗਏ। ਇਹ ਤਸਵੀਰਾਂ ਬਹੁਤ ਭਾਵੁਕ ਕਰ ਦਿੰਦੀਆਂ ਨੇ, ਕਿਉਂਕਿ ਲਗਭਗ ਉਮੀਦ ਨਹੀਂ ਸੀ ਕਿ ਛੱਡੇ ਜਾਣਗੇ, ਕਿਉਂਕਿ ਇਹ ਦੱਸਿਆ ਜਾ ਰਿਹਾ, ਉਹਨਾਂ ਵੱਲੋਂ ਬਿਆਨ ਦਿੱਤੇ ਗਏ ਨੇ ਜੋ ਰਿਹਾ ਹੋ ਕੇ ਆਏ ਨੇ, ਜਿਨ੍ਹਾਂ ਚੋਂ ਕੁਝ ਲੋਕ ਲੁਧਿਆਣੇ ਦੇ ਲਾਗਲੇ ਪਿੰਡਾਂ ਦੇ ਸੀ, ਕਿ ਪਾਕਿਸਤਾਨ ਵੱਲੋਂ ਜਦੋਂ ਅਸੀਂ ਵਹਾਅ 'ਚ ਵਹਿ ਕੇ ਗਏ ਤਾਂ ਸਾਨੂੰ ਜਾਸੂਸ ਕਹਿ ਕੇ ਇੱਕ ਸਾਲ ਦੀ ਉੱਥੇ ਸਜ਼ਾ ਸੁਣਾ ਦਿੱਤੀ ਗਈ, ਜਿੱਥੇ ਜੇਲ੍ਹ ਭੇਜਣ ਤੋਂ ਪਹਿਲਾਂ ਉਹਨਾਂ ਨਾਲ ਕੁੱਟਮਾਰ ਵੀ ਕੀਤੀ ਜਾਂਦੀ ਹੈ। ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਹੋਰ ਵੀ ਬਹੁਤ ਭਾਰਤੀ ਨਾਗਰਿਕ ਪਾਕਿਸਤਾਨ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਨਾਲ ਬਹੁਤ ਭੱਦਰ ਤੇ ਬਹੁਤ ਬੇਤੁਕਾ ਜਿਹੜਾ ਕਹੀਏ ਵੀ ਸਲੂਕ ਹੈ ਉਹ ਕੀਤਾ ਜਾ ਰਿਹਾ ਪਾਕਿਸਤਾਨ ਦੀ ਸਰਕਾਰ ਤੇ ਪਾਕਿਸਤਾਨ ਦੀ ਪੁਲਿਸ ਵੱਲੋਂ। ਪਰ ਇਸ ਵੇਲੇ ਦੀ ਇਹ ਵੱਡੀ ਖਬਰ ਹੈ ਕਿ ਸੱਤ ਭਾਰਤੀ ਨਾਗਰਿਕਾਂ ਨੂੰ ਪਾਕਿਸਤਾਨ ਵੱਲੋਂ ਰਿਹਾ ਕੀਤਾ ਗਿਆ, ਜੋ ਪਾਣੀ ਦੇ ਤੇਜ਼ ਵਹਾਅ ਕਾਰਨ ਜਦੋਂ ਦੋ ਹਜ਼ਾਰ ਤੇਈ ਚ ਹੜ੍ਹ ਆਉਂਦੇ ਨੇ ਵਹਿ ਕੇ ਪਾਕਿਸਤਾਨ ਪਹੁੰਚ ਜਾਂਦੇ ਨੇ, ਜਿਸ ਤੋਂ ਬਾਅਦ ਢਾਈ ਸਾਲਾਂ ਬਾਅਦ ਉਹਨਾਂ ਨੂੰ ਛੱਡਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਲਗਾਤਾਰ ਇਹ ਜਿਹੜੇ ਵਹਾਅ ਤੋਂ ਬਾਅਦ ਵਹਿ ਕੇ ਕੁਝ ਨੌਜਵਾਨ ਚੱਲ ਗਏ ਸੀ, ਜਿਨ੍ਹਾਂ ਚੋਂ ਸੱਤ ਨੂੰ ਹੁਣ ਰਿਹਾ ਕਰ ਦਿੱਤਾ ਗਿਆ ਕਿ ਇੱਕ ਸਾਲ ਦੀ ਨੇੜੇ ਤੇੜੇ ਦੀ, ਕਿਸੇ ਨੂੰ ਡੇਢ ਸਾਲ, ਕਿਸੇ ਨੂੰ ਇੱਕ ਸਾਲ ਦੀ ਸਜ਼ਾ ਜਿਹੜੀ ਸੁਣਾ ਦਿੱਤੀ ਗਈ ਸੀ ਜਾਸੂਸ ਕਹਿ ਕੇ, ਜਿੱਥੇ ਜੇਲ੍ਹਾਂ ਚੋਂ ਭੇਜਣ ਤੋਂ ਪਹਿਲਾਂ ਇਹਨਾਂ ਨੌਜਵਾਨਾਂ ਨਾਲ ਕੁੱਟਮਾਰ ਵੀ ਕੀਤੀ ਗਈ ਹੈ। ਇਹ ਨੌਜਵਾਨਾਂ ਦੇ ਦੱਸਣ ਦੇ ਮੁਤਾਬਕ ਇਹ ਨੌਜਵਾਨਾਂ ਨੂੰ ਕੁੱਟਿਆ ਮਾਰਿਆ ਗਿਆ, ਉਸ ਤੋਂ ਬਾਅਦ ਇਹਨਾਂ ਦੇ ਨਾਲ ਜੇਲ੍ਹ ਦੇ ਵਿੱਚ ਵੀ ਬਹੁਤ ਭੱਦਰ ਸਲੂਕ ਹੈ ਜਿਹੜਾ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਨੌਜਵਾਨਾਂ ਵੱਲੋਂ ਕਿ ਉੱਥੇ ਹੋਰ ਵੀ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਪਾਕਿਸਤਾਨ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਨਾਲ ਬਹੁਤ ਭੱਦਰ ਸਲੂਕ ਹੈ ਪਾਕਿਸਤਾਨ ਦੀ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ।
ਕਿਲਚਿਆਂ ਨੇ।
ਕਿੰਨੇ ਜਾਣੇ ਸੀ ਤੁਸੀਂ?
ਤਿੰਨ ਜਣੇ
ਕਿਸ ਤਰ੍ਹਾਂ ਚੱਲ ਗਏ ਪਾਕਿਸਤਾਨ?
ਜੀ। ਮੇਰੀ ਜ਼ਮੀਨ ਟਰੈਕਟਰ ਖੜਾ ਸੀ, ਉਹਨੂੰ ਲੈ ਪਤਾ ਕਰਨ ਉਹਦੇ ਗਏ, ਸਤਲੁਜ ਦਰਿਆ ਤੋਂ ਅੱਗੇ ਆ ਜੀ ਬਾਰਡਰ ਦੇ ਨਾਲ, ਤੇ ਪਾਣੀ ਦਾ ਵਹਾਅ ਜ਼ਿਆਦਾ ਸੀ ਤੇ ਫਿਰ ਸਾਡੇ ਕੋਲ ਵਾਪਸੀ ਨਹੀਂ ਮੁੜਿਆ ਗਿਆ, ਉਸ ਰੋਡ ਕੇ ਪਾਰ ਚਲੇ ਗਏ।
ਅੱਛਾ ਜੀ। ਅੱਛਾ ਜੀ। ਉੱਥੇ ਫਿਰ ਕਿਸ ਤਰ੍ਹਾਂ ਅੱਗੇ ਤੁਹਾਨੂੰ ਕਿਸ ਤਰ੍ਹਾਂ ਲੈ ਜਾਇਆ ਗਿਆ, ਕਿੰਨੇ ਫੜਿਆ?
ਉੱਥੇ ਸਾਨੂੰ ਜੀ ਪਿੰਡ ਹੈਗਾ ਸੀ ਤਾਜਾ, ਉੱਥੇ ਉਹਨਾਂ ਕਿਹਾ ਕੋਈ ਗੱਲ ਨਹੀਂ, ਤੇ ਉਹਨਾਂ ਘੰਟੇ ਬਾਅਦ ਮਿਲਟਰੀ ਸੱਦ ਲਈ ਤੇ ਉੱਥੋਂ ਉਹਨਾਂ ਸਾਨੂੰ ਫੜਾ ਦਿੱਤਾ।
ਤੇ ਅੱਜ ਹੁਣ ਤੁਸੀਂ ਘਰ ਵਾਪਸ ਪੁੱਜੇ ਜੀ, ਕਿਸ ਤਰ੍ਹਾਂ ਲੱਗ ਰਿਹਾ?
ਹਾਂਜੀ। ਹੈਂ?
ਇੱਕ ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ,
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੇ ਚਿਰ ਦੀ ਸਜ਼ਾ ਹੋਈ?
ਦੋ ਮਿੰਟ ਦੀ ਗੱਲ ਹੈ।
ਕਿੰਨੇ ਚਿਰ ਦੀ ਸਜ਼ਾ ਹੋਈ?
ਇੱਕ ਸਾਲ ਦੀ।
ਤੇ ਅੱਜ ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰਾਂ ਨੂੰ ਅਪੀਲ ਕਰਨਾ, ਜਿਹੜੇ ਬਾਕੀ ਦੇ ਨੇ ਜੀ ਉਹਨਾਂ ਨੂੰ ਛਡਾ ਲੈਣਾ ਵਧੀਆ ਗੱਲ ਹੈ ਜੀ। ਇਹ ਬਹੁਤ ਵਧੀਆ ਗੱਲ ਹੈ, ਬਹੁਤ ਜ਼ਿਆਦਾ ਟਾਈਮ ਅਸੀਂ ਕੱਟ ਆਏ।
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਹਰਪਾਲ ਜੀ, ਕਿੱਥੋਂ ਆਏ ਸੀ ਤੁਸੀਂ?
ਅਸੀਂ ਸਿੰਧਵਾ ਬੇਟ ਪਰਜੀਆਂ ਬੈਰੀ ਪਰ ਪਿੰਡ।
ਤੇ ਕਿੰਨੇ ਨੌਜਵਾਨ ਨੇ ਤੁਹਾਡੇ ਜਿਹੜੇ ਪਾਕਿਸਤਾਨ ਵਿੱਚ ਚਲੇ ਗਏ?
ਸਾਡੇ ਦੋ ਮੁੰਡੇ ਆ ਜੀ।
ਕੀ ਕੀ ਨਾਮ ਹੈ ਜੀ ਉਹਨਾਂ ਦਾ?
ਮੇਰੇ ਭਤੀਜੇ ਦਾ ਨਾਮ ਹਰਵਿੰਦਰ ਸਿੰਘ ਹੈ ਜੀ ਤੇ ਉਹਦੇ ਯਾਰ ਦੋਸਤ ਦਾ ਨਾਮ ਰਤਨਪਾਲ ਸਿੰਘ ਹੈ।
ਕਿਸ ਤਰ੍ਹਾਂ ਚਲੇ ਗਏ ਸੀ ਜੀ? ਕੀ ਮਾਮਲਾ ਕੀ ਹੋਇਆ ਸੀ ਜੀ? ਕਿਸ ਤਰ੍ਹਾਂ ਚਲੇ ਗਏ?
ਇਹ ਮਾਮਲਾ ਇਸ ਤਰ੍ਹਾਂ ਹੈ, ਸੰਨ ਦੋ ਹਜ਼ਾਰ ਤੇਈ ਦੇ ਵਿੱਚ ਫਲੱਡ ਸੀਜ਼ਨ ਦੇ ਵਿੱਚ ਇਹ ਰਾਜੂ ਕੇ ਗੱਟੀ ਪਿੰਡ ਹੈ ਫਿਰੋਜ਼ਪੁਰ, ਉੱਥੇ ਮੇਰੀ ਭਾਣਜੀ ਹੈ ਤੇ ਹਰਵਿੰਦਰ ਦੀ ਭੈਣ ਲੱਗਦੀ ਹੈ, ਤੇ ਉਹਨਾਂ ਦਾ ਸਮਾਨ ਕਢਾਉਣ ਗਏ ਸੀਗੇ ਰਾਜੋਕੇ ਗੱਟੀ ਦਰਿਆ ਦੇ ਹੱਦ ਦੇ ਵਿੱਚ।
ਤੇ ਉਸ ਤੋਂ ਬਾਅਦ ਫਿਰ ਕੀ ਹੋਇਆ ਜੀ?
ਉਹਦੇ ਬਾਅਦ ਦੇ ਵਿੱਚ ਉਹ ਇਹ ਸਮਾਨ ਕਢਾਉਂਦੇ ਰਹੇ ਤੇ ਪਸ਼ੂ ਜਦੋਂ ਰਹਿ ਗਏ ਸੀਗੇ, ਤਿੰਨ ਚਾਰ ਪਸ਼ੂ ਰਹਿ ਗਏ ਸੀਗੇ, ਉਹ ਕਢਵਾਉਂਦੇ ਹੋਏ ਇਹਨਾਂ ਨੂੰ ਪਤਾ ਨਹੀਂ ਲੱਗਿਆ ਦਰਿਆ ਦਾ ਵਹਾਅ ਜ਼ਿਆਦਾ ਆ ਗਿਆ ਸੀਗਾ, ਇਹ ਰੋੜ ਕੇ ਪਾਕਿਸਤਾਨ ਚਲੇ ਗਏ।
ਤੇ ਫਿਰ ਕਿਸ ਤਰ੍ਹਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਉਹ ਪਾਕਿਸਤਾਨ ਦੇ ਵਿੱਚ ਹੈਗੇ ਨੇ?
ਸਾਨੂੰ ਸਰ ਸਾਡੀ ਗਿੱਦੜਪਿੰਡੀ ਚੌਂਕੀ ਵਾਲੇ ਪੁਲਿਸ ਵਾਲਿਆਂ ਨੇ ਦੱਸਿਆ ਸੀਗਾ ਵੀ ਤੁਹਾਡੇ ਇਸ ਤਰੀਕੇ ਬੰਦੇ ਉਧਰ ਰੋੜ ਕੇ ਚਲੇ ਗਏ। ਚਲੋ ਅਸੀਂ ਰੱਬ ਦਾ ਸ਼ੁਕਰ ਅਦਾ ਕੀਤਾ ਕਿ ਚਲੋ ਜਾਨੀ ਦਾ ਨੁਕਸਾਨ ਨਹੀਂ ਹੋਇਆ, ਬਚ ਗਏ। ਚਲੋ ਉਧਰ ਚਲੇ ਗਏ ਤੇ ਜਿੰਦੇ ਰਹਿਣਗੇ, ਕਦੀ ਤਾਂ ਕਦੀ ਵਾਪਸ ਆ ਹੀ ਜਾਣਾ।
ਫਿਰ ਤੁਹਾਨੂੰ ਅੱਜ ਕਿਸ ਤਰ੍ਹਾਂ ਪਤਾ ਲੱਗਾ ਜੀ ਅੱਜ ਉਹਨਾਂ ਨੂੰ ਛੱਡਿਆ ਜਾ ਰਿਹਾ ਜੀ ਅੱਜ?
ਅੱਜ ਸਾਨੂੰ ਹਰਵਿੰਦਰ ਸਿੰਘ ਨੇ ਦੱਸਿਆ ਸੀਗਾ ਜੀ, ਬੁੱਧਵਾਰ ਫੋਨ ਆਉਂਦਾ ਸੀ, ਉਧਰੋਂ ਕਾਲ ਕਰਨ ਦਿੰਦੀ ਸੀਗੀ ਪਾਕਿਸਤਾਨ ਦੀ ਸਰਕਾਰ ਵੀ ਦਸ ਮਿੰਟ ਦਿੰਦੀ ਸੀ ਵੀ ਘਰੇ ਤੁਸੀਂ ਗੱਲ ਕਰ ਲਿਆ ਕਰੋ।
ਤੇ ਕੀ ਕੀ ਉਹਨਾਂ ਨੇ ਗੱਲਬਾਤ ਕੀਤੀ ਕਿ ਅ, ਕਿਸ ਤਰ੍ਹਾਂ ਉਹਨਾਂ ਦਾ ਵਿਹਾਰ ਜਿਹੜਾ ਪਾਕਿਸਤਾਨ ਅ, ਦੇ ਵਿੱਚ ਰਿਹਾ, ਕਿਸ ਤਰ੍ਹਾਂ ਉਹਨਾਂ ਨੂੰ ਟਰੀਟ ਕਰਦੇ ਰਹੇ, ਕਿੱਥੇ ਜੇਲ੍ਹ 'ਚ ਰੱਖੇ ਆ, ਕਿਸ ਤਰ੍ਹਾਂ ਦਾ ਵਿਹਾਰ ਕਰਦੇ ਰਹੇ ਉਹਨਾਂ ਨੂੰ?
ਉਹਨਾਂ ਨੂੰ ਜੇਲ੍ਹ ਦੇ ਵਿੱਚ, ਲਖਪਤ ਜੇਲ੍ਹ ਦੇ ਵਿੱਚ ਰੱਖਿਆ ਜੀ ਉਹਨਾਂ ਨੂੰ।
ਅੱਛਾ।
ਹਾਂਜੀ, ਤੇ ਰੋਟੀ ਪਾਣੀ ਤਾਂ ਕਹਿੰਦਾ ਚਾਚਾ ਜੀ, ਮੈਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਚਾਚਾ ਜੀ ਵਧੀਆ ਦਿੰਦੇ ਆ, ਜਾਣੀ ਕਿ ਇੰਨਾ ਉਹਨਾਂ ਨੂੰ ਖਰਾਬ ਨਹੀਂ ਕੀਤਾ, ਜਾਣੀ ਕਿ ਨਹੀਂ ਜੀ ਨਹੀਂ ਜੀ, ਵਧੀਆ ਵਧੀਆ ਰੋਟੀ ਦਿੰਦੇ ਸੀ।
ਮਾਰਦੇ ਕੁੱਟਦੇ ਤੇ ਨਹੀਂ ਸੀ? ਕਿੰਨੀ ਕੁ ਉਮਰ ਸੀਗੀ ਦੋਨਾਂ ਦੀ ਜੀ?
ਤੇ ਸਤਾਈ ਅਠਾਈ ਸਾਲ ਸੀਗੀ ਦੋਨਾਂ ਦੀ। ਤੇ ਇਹ ਦਿਹਾੜੀ ਮਜ਼ਦੂਰੀ ਕਰਦੇ ਸੀ।
ਕਰਦੇ ਕੀ ਸੀਗੇ? ਤੇ ਵਿਆਹੇ ਸੀ ਜੀ?
ਹਾਂਜੀ, ਵਿਆਹੇ ਸੀਗੇ ਜੀ, ਬੱਚੇ ਦੋ ਆ ਹਰਵਿੰਦਰ ਦੇ।
ਬੱਚੇ ਕਿੰਨੇ ਸੀ? ਤੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ ਕਿ ਅੱਜ ਉਹ ਆਪਣੇ ਵਤਨ ਵਾਪਸ ਆ ਰਹੇ ਨੇ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਮਿਲਣ?
ਸਰ ਜੀ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਅਸੀਂ ਤਾਂ ਧੰਨਵਾਦ ਕਰਦੇ ਹਾਂ ਦੋਨੇ ਸਰਕਾਰਾਂ ਦਾ, ਜਿਨ੍ਹਾਂ ਨੇ ਤਾਲਮੇਲ ਦਾ ਮੇਲ ਕਰਕੇ ਵਧੀਆ ਸਾਡੇ ਬੱਚੇ ਇੰਨੀ ਜਲਦੀ ਤੋਂ ਜਲਦੀ ਵਾਪਸ ਕਰਦੇ ਪਏ ਆ ਜੀ। ਇਹ ਲਿਆਉਣ ਦੇ ਵਿੱਚ ਇੰਡੀਆ ਸਰਕਾਰ, ਆਪਣੇ ਇੰਡੀਅਨ ਦੀ ਜਿਹੜੀ ਸਰਕਾਰ ਆ ਉਹਦਾ ਧੰਨਵਾਦ, ਪਾਕਿਸਤਾਨ ਸਰਕਾਰ ਦਾ ਵੀ ਧੰਨਵਾਦ, ਜਿਨ੍ਹਾਂ ਨੇ ਲੋਕਾਂ ਦੇ ਮੁੰਡੇ ਗਏ ਸੀਗੇ ਬੰਦੇ ਜੀ, ਵੀਹ ਵੀਹ ਸਾਲ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ, ਹਜੇ ਤੱਕ ਕੋਈ ਨਹੀਂ ਆਇਆ। ਪਰ ਸਾਡੀ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਸਾਡੀ ਜਲਦੀ ਸੁਣੀ ਕਿ ਤਿੰਨਾਂ ਸਾਲਾਂ ਦੇ ਵਿੱਚ ਵਾਪਸ ਕਰਨੀ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਅ, ਵਤਨ ਵਾਪਸੀ ਹੋ ਰਹੀ ਹੈ ਲੜਕਿਆਂ ਦੀ, ਕੀ ਕਹਿਣਾ ਚਾਹੋਗੇ?
ਬਹੁਤ ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਜਿਹੜੀ ਅਸੀਂ ਦੋਵਾਂ ਸਰਕਾਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਵੀ ਦੋ ਢਾਈ ਢਾਈ ਸਾਲ ਦੇ ਵਿੱਚ, ਤਿੰਨ ਸਾਲ ਦੇ ਤਕਰੀਬਨ ਸਾਨੂੰ ਮੁੰਡੇ ਵਾਪਸ ਜਾਗਦੇ ਜੀ ਤੇ ਇਹਨਾਂ ਵਾਪਸ ਸਾਨੂੰ ਕਰਤੇ ਆ ਜੀ ਸਰ।
ਸਰਪੰਚ ਸਾਹਿਬ, ਦੇਖਿਆ ਗਿਆ ਜੀ ਕਈ ਲੋਕ ਜਿਹੜੇ ਨੇ ਸਾਰੀ ਸਾਰੀ ਉਮਰ ਪਾਕਿਸਤਾਨ ਦੀ ਜੇਲ੍ਹਾਂ ਦੇ ਵਿੱਚ ਸੜ ਗਏ ਨੇ, ਪਰ ਤੁਹਾਡੇ ਪਿੰਡ ਦੇ ਜਿਹੜੇ ਨੌਜਵਾਨ ਨੇ ਵਾਪਸ ਆ ਰਹੇ ਨੇ, ਕੀ ਕਹਿਣਾ ਚਾਹੁੰਦੇ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਸਾਨੂੰ ਸਰ ਬਹੁਤ ਖੁਸ਼ੀ ਹੋ ਰਹੀ ਹੈ, ਉਹਨਾਂ ਛੋਟੇ ਛੋਟੇ ਬੱਚੇ ਬਹੁਤ ਸਾਡੇ ਨਾਲ ਆਏ ਨੇ ਅੱਜ ਜੀ, ਉਹਨਾਂ ਦੇ ਵਾਈਫ ਆਈ ਹੈ, ਸਹੁਰਾ ਜੀ ਆਏ ਨੇ, ਆਪ ਖੁਦ ਚੱਲ ਕੇ ਆਏ ਆ। ਅਸੀਂ ਤਾਂ ਬਹੁਤ ਤੁਹਾਡਾ ਮੀਡੀਆ ਸਰ ਬਹੁਤ ਧੰਨਵਾਦ ਕਰਦਾ, ਜਿਹੜੇ ਤੁਸੀਂ ਸਾਰੇ ਸਾਡੀਆਂ ਆਵਾਜ਼ਾਂ ਉਠਾਉਂਦੇ ਰਹੇ, ਪਾਕਿਸਤਾਨ ਤੱਕ ਪਹੁੰਚਾਉਂਦੇ ਰਹੇ ਆ। ਅਸੀਂ ਬਹੁਤ ਤੁਹਾਡਾ ਬਹੁਤ ਖੁਸ਼ੀ, ਦਿਲੋਂ ਧੰਨਵਾਦ ਬਹੁਤ ਜ਼ਿਆਦਾ ਕਰਦੇ ਤੁਹਾਡਾ ਜੀ।
ਕਿੰਨੇ ਕਿੰਨੇ ਨੌਜਵਾਨ ਸੀਗੇ ਜੀ?
ਦੋ ਸਰ ਸੀ ਜੀ।
ਪਿੰਡ ਕੀ ਹੋਇਆ ਕੀ?
ਮੇਰਾ ਪਰਜੀਆਂ ਬਿਹਾਰੀਪੁਰ।
ਇਹ ਅਹ, ਜਿਹੜਾ ਆਪਣਾ ਹਰਵਿੰਦਰ ਸਿੰਘ ਤੇ ਰਤਨਪਾਲ ਸੀ ਨਾ ਸਰ, ਜਦੋਂ ਇਹਦਾ ਪਾਣੀ ਦਾ ਫਲੱਡ ਸੀਜ਼ਨ ਆਇਆ ਸੀ ਨਾ ਦਰਿਆ ਸਤਲੁਜ ਚ, ਇਹ ਉੱਤੇ ਦੋ ਹਜ਼ਾਰ ਤੇਈ ਦੇ ਸੱਤਵਾਂ ਮਹੀਨਾ ਸਰ, ਇਹ ਨਾ ਆਪਣੇ ਸਮਾਨ ਸਿਸਟਮ ਨੂੰ ਸਮਾਨ ਕਢਾਉਣ ਵਾਸਤੇ ਚਲੇ ਗਏ ਸੀ, ਜੋ ਕਿ ਪਾਣੀ ਵਾਲਾ ਕਾਫੀ ਜ਼ਿਆਦਾ ਸੀ।
ਕਦੋਂ ਜੀ? ਠੀਕ।
ਸਮਾਨ ਕਢਾਉਂਦੇ ਕਢਾਉਂਦੇ ਸਰ ਪਾਣੀ ਦਾ ਹਵਾ ਚ ਤੇਜ਼ ਆਉਣ ਕਰਕੇ ਇਹ ਪਾਕਿਸਤਾਨ ਵਾਲੇ ਪਾਸੇ ਨੂੰ ਰੁੜ ਗਏ ਸਰ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਰੇਂਜਰਾਂ ਨੇ ਕਨੈਕਟ ਕੀਤਾ, ਥਾਣੇ ਚੌਂਕੀ ਵਾਲੇ ਰੇਂਜਰਾਂ ਨੇ ਕਰਕੇ ਉਹ ਚੌਂਕੀ ਥਾਣੇ ਵਾਲੇ ਸਾਡੇ ਘਰ ਆਏ ਜੀ। ਉਹਨਾਂ ਨੇ ਸ਼ਨਾਖਤ ਕੀਤੀ, ਆਧਾਰ ਕਾਰਡ ਦੇਖਿਆ, ਉਹਨਾਂ ਨੂੰ ਪਤਾ ਲੱਗਿਆ ਹਰਵਿੰਦਰ ਸਿੰਘ ਤੇ ਰਤਨਪਾਲ ਸਿੰਘ। ਅਸੀਂ ਕਿਹਾ ਵੀ ਆਧਾਰ ਕਾਰਡ ਸ਼ੋਅ ਕੀਤੇ ਸਾਰੇ ਵਿਖਾਈ, ਉਹਨਾਂ ਨੇ ਕਿਹਾ ਵੀ ਤੁਹਾਡੇ ਬੰਦੇ ਪਾਕਿਸਤਾਨ ਰੁੜ ਕੇ ਚਲੇ ਗਏ ਨੇ ਤੇ ਪਹੁੰਚ ਚੁੱਕੇ ਨੇ ਪਾਕਿਸਤਾਨ ਜੀ।
ਉਹਨਾਂ ਸਜ਼ਾ ਵੀ ਫਿਰ ਹੋਈ?
ਹਾਂਜੀ, ਉਹਨਾਂ ਨੇ ਢਾਈ ਕੁ ਸਾਲ ਉੱਤੇ ਰਹੇ, ਢਾਈ ਤਿੰਨ ਸਾਲ ਸਜ਼ਾ ਹੋ ਗਈ ਸੀ। ਸਜ਼ਾ ਉਹਨਾਂ ਨੇ ਪੂਰੀ ਕਰਨ ਕਾਰਵਾਰ ਕਿ ਸਰਕਾਰ ਨੇ ਉੱਥੋਂ ਉਹਨਾਂ ਨੇ ਰਿਹਾ ਕਰਤਾ ਹੈਗਾ ਵਾ। ਰਿਹਾ ਕਰਨ ਤੋਂ ਬਾਅਦ ਅਸੀਂ ਬਹੁਤ ਖੁਸ਼ੀ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਪੰਜਾਬ ਸਰਕਾਰ ਦਾ ਤੇ ਨਾਲ ਹੀ ਆਪਣੇ ਪਾਕਿਸਤਾਨ ਸਰਕਾਰ ਦਾ ਤੇ ਆਪਣੇ ਜੋ ਵੀ ਸਾਰੇ ਦਾਨੀ ਸਾਨੀ ਜੋ ਉਹਨਾਂ ਨੇ ਮਦਦ ਕੀਤੀ ਹੈ, ਸਾਰੇ ਮੀਡੀਆ ਵਾਲੇ ਨੂੰ ਹੋ ਗਿਆ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਸਰ।
ਮੇਰਾ ਨਾਮ ਗੁਰਮੇਜ ਜੀ, ਕਿਲਚੇ ਪਿੰਡ।
ਕਿਹੜੇ ਪਿੰਡ ਦੇ? ਹਾਂਜੀ, ਕਿਸ ਤਰ੍ਹਾਂ ਗਏ ਪਾਕਿਸਤਾਨ, ਕਿਸ ਤਰ੍ਹਾਂ ਚਲੇ ਪਾਕਿਸਤਾਨ ਕਿਸ ਤਰ੍ਹਾਂ ਚਲੇ ਗਏ?
ਹਾਂਜੀ ਹਾਂਜੀ
ਪਾਕਿਸਤਾਨ ਕਿਸ ਤਰ੍ਹਾਂ ਚਲੇ ਗਏ?
ਜੀ ਸਰ, ਟਰੈਕਟਰ ਖੜਾ ਸੀ ਬਾਹਰ ਜ਼ਮੀਨ ਤੇ, ਤੇ ਅਸੀਂ ਉੱਚੀ ਜਗ੍ਹਾ ਤੇ ਰੋਕਣ ਗਿਆ ਚਲੇ ਤੇ ਸਾਨੂੰ ਦੋ ਹਜ਼ਾਰ ਤੇਈ ਚ ਪਾਣੀ ਜ਼ਿਆਦਾ ਆਇਆ ਸੀ ਤੇ ਇਸ ਕਰਕੇ ਲੰਘ ਲੰਘ ਗਏ।
ਹਾਂਜੀ। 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 ਤੇ ਹੋਰ ਤੁਹਾਡੇ ਨਾਲ ਕੌਣ ਕੌਣ ਸੀ?
ਅਸੀਂ ਤਿੰਨ ਬੰਦੇ ਇੱਕੇ ਪਿੰਡ ਦੇ, ਕਿਲਚੇ ਪਿੰਡ।
ਅੱਛਾ, ਤੇ ਤੁਹਾਡੇ ਨਾਲ ਕੋਈ ਫਿਰ ਸਲੂਕ ਕਿਹੋ ਜਿਹਾ ਹੋਇਆ ਤੁਹਾਡੇ ਨਾਲ?
ਕਿੱਦਾਂ ਜੀ?
ਸਲੂਕ ਕਿਸ ਤਰ੍ਹਾਂ ਦਾ ਕੀਤਾ ਗਿਆ ਤੁਹਾਨੂੰ?
ਜੀ ਸਰ, ਉਹਦਾ ਫਿਰ ਤੁਹਾਨੂੰ ਪਤਾ ਹੀ ਕਿਸੇ ਮੁਲਕ ਬਗਾਏ ਇੱਕ ਮੁਖਾਲਫ ਮੁਲਕ ਜੀ ਕੁੱਟ ਮਾਰ ਹੋਈ ਜਿਹੜੀ ਉਹ।
ਹਾਂਜੀ।
ਹਾਂਜੀ ਸਰ।
ਤੇ ਕਿੰਨੇ ਚਿਰ ਦੀ ਸਜ਼ਾ ਹੋਈ ਤੁਹਾਨੂੰ?
ਸਜ਼ਾ ਇੱਕ ਸਾਲ ਦੀ ਜੀ।
ਤੇ ਕਿਹੜੀ ਜੇਲ੍ਹ ਚ ਹੋਈ?
ਕੋਟ ਲਖਪਤ ਜੀ। ਹਾਂ
ਤੇ ਅੱਜ ਤੁਸੀਂ ਘਰ ਵਾਪਸ ਪਹੁੰਚੇ ਜੀ, ਕੀ ਕੰਮ ਕਰਦੇ ਸੀ ਇੱਥੇ?
ਜੀ। ਜੀ, ਖੇਤੀਬਾੜੀ ਦਾ ਕੰਮ ਹੈ ਤੇ ਮਸ਼ੀਨਾਂ ਕੰਬਾਈਨਾਂ ਤੇ ਕੰਮ ਕਰੀਦਾ ਫੋਰਮੈਨ ਜੀ।
ਅੱਜ ਘਰ ਵਾਪਸ ਪਹੁੰਚੇ ਜੀ, ਕੀ ਕਹਿਣਾ ਚਾਹੁੰਦੇ ਜੀ?
ਸਰ, ਮਿਹਰਬਾਨੀ, thank you, ਸਰਕਾਰ ਦਾ ਸ਼ੁਕਰੀਆ ਕਰਦੇ ਹਾਂ ਬਹੁਤ।
ਹੋਰ ਵੀ ਲੋਕ ਉੱਥੇ ਭਾਰਤੀ ਬੰਦ ਜਿਹੜੇ ਮਿਲਾਇਆ ਗਿਆ ਤੁਹਾਨੂੰ ਉਹਨਾਂ ਨਾਲ ਕਿ ਨਹੀਂ?
ਜੀ ਸਰ। ਨਹੀਂ ਸਰ, ਉਹਨਾਂ ਨਾਲ ਨਹੀਂ। ਅਸੀਂ ਹਾਂ ਸੈੱਲਾਂ ਦੂਜੇ ਚੱਕੀਆਂ 'ਚ ਬੰਦ ਰਹਿੰਦੇ ਹਾਂ ਜੀ।
ਤੇ ਕਿੰਨੇ ਬੰਦੇ ਸੀ ਤੁਸੀਂ?
ਹਾਂਜੀ, ਅਸੀਂ ਛੇ ਬੰਦੇ ਲੱਗ ਛੇ ਬੰਦ ਕੀਤੇ ਸੀ, ਤਿੰਨ ਤਿੰਨ ਬੰਦੇ ਜੀ।
ਹਾਂ, ਵਧੀਆ ਕੱਟ ਦੇ। ਓਕੇ ਓਕੇ ਤੁਹਾਡਾ ਓਕੇ।
ਮੇਰਾ ਨਾਮ ਅਰੁਣ ਮਾਲ ਹੈ ਜੀ, ਮੈਂ ਅਟਾਰੀ ਬਾਰਡਰ ਤੇ ਐਜ਼ ਏ ਪ੍ਰੋਟੋਕਾਲ ਅਫਸਰ ਪੋਸਟਡ ਹਾਂ। ਪਾਕਿਸਤਾਨ ਸਰਕਾਰ ਵੱਲੋਂ ਅੱਜ ਇੱਕ ਆਰਡਰ ਪਾਸ ਕੀਤਾ ਗਿਆ ਵਾ, ਅ, ਜਿਹਦੇ ਮੁਤੈ- ਅ, ਮੁਤਾਬਕ ਇੰਡੀਅਨ ਜਿਹੜੇ ਆ ਸਿਵਲ ਪ੍ਰਿਜ਼ਨਰ ਸੱਤ ਪਰਸਨ ਆ, ਜਿਨ੍ਹਾਂ ਨੂੰ ਰਿਲੀਜ਼ ਕਰਨ ਦੇ ਆਰਡਰ ਕੀਤੇ ਗਏ, ਜਿਹੜੇ ਕਿ custom immigration office Attari border something ਹੋਰ ਜਿਹੜੇ ਆ ਰਿਲੇਟਡ ਆਫਿਸਰ ਦੇ ਵਿੱਚ ਇਹਨਾਂ ਦੇ ਆਰਡਰ ਪਹੁੰਚ ਚੁੱਕੇ ਆ। ਅ, ਪਾਕ ਰੇਂਜਰ ਦੇ ਸੱਤ ਦੇ ਸੱਤ ਜਿਹੜੇ ਆ ਸਿਵਲ ਪ੍ਰਿਜ਼ਨਰ, ਉਹਨਾਂ ਨੂੰ ਬੀਐਸਐਫ ਰੇਂਜਰ ਦੇ ਬੀਐਸਐਫ ਦੇ ਆਫਿਸਰ ਦੇ ਹੈਂਡਓਵਰ ਕੀਤਾ। ਅ, ਤੇ ਨਾਇਬ ਤਹਿਸੀਲਦਾਰ ਅਟਾਰੀ ਜੀ ਦੀ ਡੀਸੀ ਆਫਿਸ ਤੋਂ ਡਿਊਟੀ ਲੱਗੀ ਹੈ, ਜਿਨ੍ਹਾਂ ਨੂੰ ਅ, ਅਸੀਂ ਹੈਂਡਓਵਰ ਕਰਾਂਗੇ। ਸ਼੍ਰੀ ਸੁਹੇਲ ਮੀਰ ਆਈਪੀਐਸ ਐਸਐਸਪੀ ਅੰਮ੍ਰਿਤਸਰ ਰੂਰਲ ਜੀ ਵੱਲੋਂ ਇਹਨਾਂ ਦੀ ਸਿਕਿਉਰਿਟੀ ਲਈ ਪੁਖਤਾ ਪ੍ਰਬੰਧ ਕੀਤੇ ਗਏ। ਇੱਕ ਪਾਇਲਟ ਸਕਾਡ ਪਾਇਲਟ ਦਾ ਇੰਤਜ਼ਾਮ ਕੀਤਾ ਗਿਆ ਵਾ।
ਬਾਰਡਰ ਤੋਂ ਇਹਨਾਂ ਨੂੰ ਅ, ਅੰਮ੍ਰਿਤਸਰ ਦੀ ਹੱਦ ਅੰਦਰ ਲਿਜਾਇਆ ਗਿਆ। ਉੱਥੋਂ ਅੱਗੇ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ the pilot ਦੇ ਨਾਲ ਇਹਨਾਂ ਨੂੰ ਪੂਰਾ ਸਿਕਿਉਰਿਟੀ ਦੇ ਨਾਲ ਰੈੱਡ ਕਰਾਸ ਗੁਰੂ ਨਾਨਕ ਹਸਪੀਟਲ ਲਿਜਾਇਆ ਜਾਏਗਾ ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਆ ਗਾਰਡੀਅਨ, ਉਹਨਾਂ ਦੇ ਹੈਂਡਓਵਰ ਕੀਤਾ ਜਾਏਗਾ।
ਕਿੰਨੇ ਚਿਰ ਤੋਂ ਜਾ ਕੇ?
ਇਹ ਦੋ ਹਜ਼ਾਰ ਤੇਈ ਦੇ ਵਿੱਚ ਫਲੱਡ ਆਇਆ ਸੀਗਾ ਜੀ। ਉਹਦੇ ਵਿੱਚ ਇਹ ਆਪਣੀ ਕੁਝ ਡੰਗਰਾਂ ਦੀ ਦੇਖਭਾਲ ਕਰਦੇ ਹੋਏ, ਕੁਝ ਸਮਾਨ ਨੂੰ ਸੰਭਾਲਦੇ ਹੋਏ ਪਾਕਿਸਤਾਨ ਦੀ ਹੱਦ ਅੰਦਰ ਰੁੜ ਕੇ ਚਲੇ ਗਏ ਸੀ। ਤੇ ਇਹ ਛੇ ਦੇ ਛੇ ਪਰਸਨ ਜਿਹੜੇ ਆ, ਅ, ਜਿਹਦੇ ਮੈਂ ਤੁਹਾਨੂੰ ਦੱਸਿਆ ਵੀ ਫਿਰੋਜ਼ਪੁਰ ਦੇ ਚਾਰ, ਇੱਕ ਲੁਧਿਆਣਾ, ਇੱਕ ਜਲੰਧਰ, ਇਹ ਫਲੱਡ ਦੇ ਵਿੱਚ ਹੀ ਰੁੜ ਕੇ ਗਏ ਸੀ। ਇਹਨਾਂ ਦੇ ਉੱਪਰ ਇੱਕ ਐਫ ਆਰ ਲੌਜ ਕੀਤੀ ਗਈ ਆ ਤੇ ਇਹਨਾਂ ਨੂੰ ਇੱਕ ਸਾਲ ਦੀ ਸਜ਼ਾ ਹੋਈ। ਉਸ ਤੋਂ ਬਾਅਦ ਇਹਨਾਂ ਦੀ ਵਾਪਸੀ ਦੀ ਪ੍ਰੋਸੀਡਿੰਗ ਚੱਲੀ ਆ ਤੇ ਇਹਨਾਂ ਨੂੰ ਵਾਪਸ ਕੀਤਾ ਗਿਆ। ਹਾਂਜੀ, ਟੋਟਲ ਸੱਤ ਹੈ, ਇੱਕ ਯੂਪੀ ਦਾ ਜੀ।
ਟੋਟਲ ਸੱਤ ਲੋਕ ਨੇ।